ਦਰਸ਼ਕੋ, ਹੁਣ ਗੱਲ ਕਰਾਉਨੇ ਆ ਜੀ ਬਾਈ ਨਾਥ ਸਿੰਘ, ਚਮਕੌਰ ਸਾਹਿਬ ਦੇ ਨੇੜੇ ਇਹਨਾਂ ਦਾ ਪਿੰਡ ਆ। ਇਹ ਇੱਕ ਤਾਰਾ ਵਜਾਉਂਦੇ ਨੇ ਜੀ। ਸੁਣਾਓ ਬਾਈ ਜੀ। ਸੋ ਦਰਸ਼ਕੋ, ਇਹ ਜਦੋਂ ਇਹਨਾਂ ਦਾ ਮੈਂ ਨਾਮ ਸੁਣਿਆ ਨਾ ਨਾਥ ਸਿੰਘ, ਮੈਨੂੰ ਵੀ ਅਚੰਭਾ ਜਿਹਾ ਲੱਗਿਆ। ਇਹ ਗੁਰੂ ਸਾਹਿਬ ਦੇ ਰਬਾਬੀ ਭਾਈ ਮਰਦਾਨਾ ਜੀ ਦੇ ਪੈਰੋਕਾਰਾਂ ਵਿੱਚੋਂ ਨੇ, ਤਾਂ ਇਹਨਾਂ ਦਾ ਨਾਮ ਮਿਕਸ ਜਿਹਾ ਹੋ ਗਿਆ। ਇਹ ਬਾਈ ਜੀ, ਤੁਸੀਂ ਇਹ ਸਟੇਜਾਂ ਤੇ ਵੀ ਵਜਾਉਂਦੇ ਹੋ?
ਨਹੀਂ ਜੀ, ਤਕਰੀਬਨ ਤਕਰੀਬਨ ਅਸੀਂ ਤਾਂ ਜੀ ਥੱਲੇ ਹੀ ਵਜਾਉਂਦੇ ਹਾਂ, ਖੁੱਲੇ ਹੀ।
ਸ਼ੌਂਕ ਹੀ ਰੱਖਿਆ?
ਹਾਂ, ਸ਼ੌਂਕ ਹੀ ਰੱਖਿਆ ਹੋਇਆ ਤਕਰੀਬਨ ਜੀ ਬਸ।
ਇਹ ਤੁਸੀਂ ਤੂੰਬਾ ਕਿਤੋਂ ਖਰੀਦਿਆ ਕਿ ਆਪ ਬਣਾਇਆ ਜੀ?
ਨਾ ਜੀ, ਆਪ ਹੀ ਤਿਆਰ ਕਰੇ ਜੀ।
ਇਹ ਜਿਹੜਾ ਵਜਾਇਆ, ਕਿਹੜਾ ਰਾਗ ਵਜਾਇਆ ਸੀਗਾ ਜੀ ਤੁਸੀਂ ਹੁਣ?
ਇਹ ਜੀ ਬਸ ਮਿਕਸ ਜਿਹੀ ਰਾਗ ਆ ਜੀ ਇਹ।
ਅਜੇ ਮਤਲਬ ਤੁਸੀਂ ਰਾਗਾਂ 'ਚ ਨਹੀਂ ਵਜਾਉਂਦੇ ਐ। ਸੋ ਦਰਸ਼ਕੋ, ਮਿਲਦੇ ਆ ਜੀ ਕਿਸੇ ਹੋਰ ਜਗ੍ਹਾ ਤੇ ਕਿਸੇ ਨਵੀਂ ਸ਼ਖਸੀਅਤ ਦੇ ਨਾਲ। ਬੜਾ ਚੰਗਾ ਲੱਗਿਆ। ਸਾਡੇ ਰਵਾਇਤੀ ਜਿਹੜੇ ਕਹਿੰਦੇ ਸੀ, ਸਾਡੇ ਰਵਾਇਤੀ, ਸਾਡੇ ਪੰਜਾਬ ਦੇ, ਸਾਡੇ ਸੱਭਿਆਚਾਰ ਦੇ ਇਹ ਸਾਜ਼, ਅੱਜ ਜਿੰਨੇ ਵੱਡੇ ਵੱਡੇ ਸਾਜ਼ ਚੱਲ ਪਏ, ਜਿੰਨੇ ਵੱਡੇ ਵੱਡੇ ਸਾਜ਼ ਚੱਲ ਪਏ, ਸਾਰੇ ਇਲੈਕਟ੍ਰੋਨਿਕ ਇੰਸਟਰੂਮੈਂਟ ਆ ਗਏ, ਤੇ ਉਹਨਾਂ ਦੇ ਵਿੱਚ ਸਾਡੀ ਕੋਸ਼ਿਸ਼ ਹੈ ਕਿ ਅਸੀਂ ਇਹਨਾਂ ਰਵਾਇਤੀ ਸਾਜ਼ਾਂ ਨੂੰ ਵੀ ਜਿਉਂਦਾ ਰੱਖੀਏ। ਕੁਝ ਦਿਨਾਂ ਬਾਅਦ ਇਹ ਇਹ ਵੀ ਇੱਕ ਅਲੋਪ ਜੇ ਹੋਣ ਵਾਲਾ ਕੰਮ ਹੋ ਗਿਆ। ਜਿਵੇਂ ਮਰਦਾਨਾ ਜੀ ਰਬਾਬ ਵਜਾਉਂਦੇ ਸੀ ਤਾਂ ਦੇਤਵਾਲੀਆ ਜੀ ਨੇ ਗੀਤ ਗਾਇਆ ਸੀ ਕਿ ਦੱਸੋ ਪੰਜਾਬ ਵਾਲਿਓ ਪੰਜਾਬ ਕਿੱਥੇ ਹੈ, ਦੱਸੋ ਬਾਣੀ ਵਾਲਿਓ ਰਬਾਬ ਕਿੱਥੇ ਹੈ। ਇਹ ਇੱਕ ਸਵਾਲ ਵੀ ਹੈ। ਗੁਰੂ ਨਾਨਕ ਸਾਹਿਬ ਜੀ ਨੂੰ ਵੀ ਯਾਦ ਕਰਦੇ ਆ, ਮਰਦਾਨਾ ਜੀ ਨੂੰ ਵੀ ਯਾਦ ਕਰਦੇ ਆ, ਜਿਨ੍ਹਾਂ ਨੇ ਬਾਣੀ ਦੇ ਨਾਲ ਰਬਾਬ ਵਜਾਇਆ, ਉਹ ਕਿੱਥੇ ਹੈ ਜੀ?